Good morning is YouTube family. ਹੋਰ ਫਿਰ ਕਿਵੇਂ ਹੋ ਸਾਰੇ? ਹੋਪ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਹਨਾ? ਚਲੋ ਵਾਹਿਗੁਰੂ ਦੀ ਕਿਰਪਾ ਨਾਲ ਸਾਰੇ ਜਾਣੇ ਠੀਕ ਠਾਕ ਹੋਣੇ ਚਾਹੀਦੇ ਹੋ। ਤੇ ਬਾਕੀ ਆਪਾਂ ਫਾਈਨਲੀ ਹਸਪੀਟਲ ਪਹੁੰਚ ਚੁੱਕੇ ਹਾਂ ਤੇ ਬਾਕੀ ਡਾਕਟਰ ਤਾਂ 10, 10:30 ਆਉਣਗੇ, ਹਨਾ? ਤੇ ਹੁਣ ਆਪਾਂ ਹਸਪੀਟਲ ਦਾ ਥੋੜਾ ਮੋਟਾ ਕੰਮ ਨਿਬੇੜਾਂਗੇ, ਜੋ ਵੀ ਆਪਣਾ ਥੋੜਾ ਮੋਟਾ, ਬਸ ਜਿਵੇਂ ਚੇਅਰਸ ਵਗੈਰਾ ਸਾਫ਼ ਕਰਨੀਆਂ, ਹਨਾ, ਥੋੜਾ ਮੋਟਾ ਬਾਕੀ ਸਾਫ਼ ਸਫਾਈ, ਪੋਚਾ ਵਗੈਰਾ ਆਂਟੀ ਆ ਕੇ ਕਰ ਦੇਣਗੇ। ਤੇ ਹੋਰ ਆਪਾਂ ਨੇ ਅੱਜ ਜਾਣਾ ਸ਼ੂਟ ਤੇ ਵੀ, ਤੇ ਕਿਉਂਕਿ ਕੱਲ ਦੀਦੀ ਦਾ ਫੋਨ ਆਇਆ ਸੀ, ਦੀਦੀ ਕਹਿੰਦੇ ਅਮਨ ਸ਼ੂਟ ਕਰਾਂਗੇ ਆਪਾਂ ਕੱਲ ਨੂੰ। ਤੇ ਪਹਿਲਾਂ ਉਹਨਾਂ ਨੇ ਕਿਹਾ ਸੀ ਵੀ ਪੂਰੇ ਦਿਨ ਦੀ ਛੁੱਟੀ ਲੈ ਲਾ, ਹਨਾ ਅਮਨ, ਵੀ ਇੱਕ ਦਿਨ ਦੇ ਵੀ ਮਤਲਬ ਹਾਫ ਡੇ ਦੇ ਵਿੱਚ ਨਹੀਂ ਸ਼ੂਟ ਨਿਬੜਨਾ ਹੈਗਾ। ਬਾਕੀ ਆਪਣੀ ਹੈਗੀ ਆ ਮਤਲਬ 15 ਕੁ ਮਿੰਟ ਦੀ ਵੀਡੀਓ ਆ ਉਹ। ਤੇ ਫਿਰ ਮੈਂ ਦੀਦੀ ਨੂੰ ਕਿਹਾ, ਦੀਦੀ ਫਿਰ ਵੀ ਮਤਲਬ ਹੌਸਲੇ ਜਿਹੇ ਨਾਲ ਨਿਬੇੜ ਲਾਂਗੇ, ਵੀ ਜਿੰਨੀ ਕੁ ਨਿਬੜੀ ਉਨੀ ਕੁ ਨਿਬੇੜ ਲਾਂਗੇ, ਹਾਫ ਡੇ ਦੀ ਕਰ ਲਓ ਤੁਸੀਂ, ਹਨਾ। ਤੇ ਕਿਉਂਕਿ ਕੱਲ ਨੂੰ ਵੀ ਮੈਂ ਸ਼ੂਟ ਤੇ ਜਾਣਾਗਾ ਤੇ ਫਿਰ ਮੈਂ ਡਾਕਟਰ ਤੋਂ 2 ਦਿਨ ਦੀ ਛੁੱਟੀ ਨਹੀਂ ਲੈ ਸਕਦੀ, ਤੇ ਬਾਕੀ 2 ਦਿਨ ਦੀ ਛੁੱਟੀ ਵੀ ਨਹੀਂ ਲੈ ਸਕਦੀ। ਬਾਕੀ ਹੁਣੇ ਹੁਣੇ ਦੇਖ ਲਓ ਐਮਰਜੈਂਸੀ ਹੋ ਗਈ, ਹਨਾ। ਹੁਣੇ ਹੁਣੇ ਮੇਰੇ ਨਾਲ ਦੀ ਜਿਹੜੀ ਉਹ ਆ ਸਟਾਫ ਮੈਂਬਰ, ਹਨਾ, ਉਹਦੇ ਹਸਬੈਂਡ ਦਾ ਫੋਨ ਆਇਆ ਮੇਰੇ ਕੋਲ, ਕਹਿੰਦੇ ਦੀਦੀ ਉਹ ਵੀ ਮਤਲਬ ਜੋਤੀ ਨੂੰ ਉਲਟੀਆਂ ਲੱਗ ਰਹੀਆਂ ਨੇ ਰਾਤ ਦੀਆਂ ਤੇ ਉਹ ਆ ਨਹੀਂ ਸਕਦੀ, ਤੇ ਕਹਿੰਦੇ ਤੁਸੀਂ ਡਾਕਟਰ ਨੂੰ ਸੁਨੇਹਾ ਲਾ ਦਿਓ। ਹੁਣ ਉਹਨੇ ਅੱਜ ਆਉਣਾ ਨਹੀਂ ਹੈਗਾ ਭੈਣ ਨੇ, ਰਹਿ ਗਈ ਮੈਂ ਇਕੱਲੀ। ਤੇ ਬਾਕੀ ਚਲੋ ਦੇਖਦੇ ਹਾਂ, ਹੁਣ ਮੈਂ ਦੇਖਦੀ ਹਾਂ ਵੀ ਡਾਕਟਰ ਕਿੰਨੇ ਵਜੇ ਜਾਂਦੇ ਆ, ਫਿਰ ਮੈਂ ਉਨੇ ਵਜੇ ਹੀ ਨਿਕਲ ਜਾਊਂਗੀ ਹਸਪੀਟਲ ਦੇ ਵਿੱਚ। ਆਸ ਕਰਦੀ ਹਾਂ ਵੀ ਹਨਾ ਜੇ ਡਾਕਟਰ 12, 12:30 ਚੱਲ ਜਾਣ ਹਨਾ, ਫਿਰ ਮੈਂ ਐਵੇਂ ਕਹਿੰਦੀ ਵੀ ਵੈਸੇ ਤਾਂ ਮੇਰਾ 2 ਵਜੇ ਦਾ ਹੁੰਦਾ ਵੀ ਮੈਂ 2 ਵਜੇ ਜਾਣਾ ਹੁੰਦਾ ਹਨਾ ਘਰ, ਤੇ ਵੈਸੇ ਫਿਰ ਮੈਂ ਦੇਖ ਲੂੰਗੀ ਵੀ ਹੁਣੇ ਜੇ 12, 12:30 ਡਾਕਟਰ ਚਲੇ ਗਏ, ਫਿਰ ਮੈਂ ਆਸ ਕਰਦੀ ਵੀ 12:30 ਹੀ ਚੱਲ ਜਾਂ ਵੀ, ਕਿਉਂਕਿ ਫਿਰ ਸ਼ੂਟ ਤੇ ਵੀ ਜਾਣਾ ਯਾਰ, ਪਤਾ ਕੀ ਆ ਫਿਰ, ਕਿਉਂਕਿ ਉਧਰ ਵੀ ਅਗਲੇ ਦੀ ਮਿਹਨਤ ਲੱਗੀ ਹੁੰਦੀ ਆ ਹਨਾ, ਤੇ ਫਿਰ ਉਧਰੋਂ ਵੀ ਨਹੀਂ ਅਗਲੇ ਦਾ ਮਿਸ ਮੈਂ ਕਰ ਸਕਦੀ। ਤੇ ਬਾਕੀ ਦੇਖਦੇ ਹਾਂ ਚਲੋ ਹੁਣ ਕੀ ਬਣਦਾ ਹਨਾ। ਤੇ ਬਾਕੀ ਤੁਹਾਨੂੰ ਸਾਰਾ ਸ਼ੂਟ ਤੇ ਵੀ ਜਾ ਕੇ ਦਿਖਾਉਂਗੀ, ਸ਼ੂਟ ਤੇ ਵੀ ਥੋੜੀ ਮੋਟੀ ਵਲੌਗਿੰਗ ਕਰੂੰਗੀ। ਤੇ ਜੇ ਟਾਈਮ ਲੱਗਿਆ, ਤੁਹਾਡੇ ਨਾਲ ਵਾਅਦਾ ਨਹੀਂ ਕਰਦੀ, ਤੁਹਾਡੇ ਨਾਲ ਕੋਈ ਪ੍ਰੋਮਿਸ ਨਹੀਂ ਕਰਦੀ ਹੈਗੀ ਮੈਂ, ਤੇ ਜੇ ਟਾਈਮ ਲੱਗਿਆ ਤਾਂ ਤੁਹਾਨੂੰ ਵਲੌਗ ਮੈਂ ਜ਼ਰੂਰ ਦਿਖਾ, ਮਤਲਬ ਆਹ ਆਪਣਾ ਸ਼ੂਟ ਜ਼ਰੂਰ ਦਿਖਾਉਂਗੀ ਹਨਾ। ਸੌਰੀ, ਵਲੌਗ ਕਿਹਾ ਗਿਆ। ਤੇ ਬਾਕੀ ਫਿਰ ਸ਼ੂਟ ਤੇ ਜਾ ਕੇ ਪਤਾ ਲੱਗੂਗਾ। ਬਾਕੀ ਤੁਹਾਨੂੰ ਕੱਲੀ ਕੱਲੀ ਚੀਜ਼ ਮੈਂ ਦਿਖਾਉਣ ਦੀ ਪੂਰੀ ਕੋਸ਼ਿਸ਼ ਕਰੂੰਗੀ ਕਿ ਹਾਂ ਵੀ ਮਤਲਬ ਸ਼ੂਟ ਤੁਹਾਨੂੰ ਦਿਖਾ ਸਕਾਂ ਬਰੀਕੀ ਤੋਂ ਬਰੀਕੀ। ਬਾਕੀ ਪਤਾ ਕੀ ਆ, ਸ਼ੂਟ ਤੇ ਟਾਈਮ ਮੈਨੂੰ ਲੱਗ ਵੀ ਸਕਦਾ, ਨਹੀਂ ਵੀ ਲੱਗ ਸਕਦਾ, ਕਿਉਂਕਿ ਪਤਾ ਕੀ ਆ, ਸਟੋਰੀ ਸਟਾਰਟਿੰਗ ਵੀ ਮੇਰੇ ਤੋਂ ਹੋਣੀ ਹੈ ਤੇ ਐਂਡਿੰਗ ਵੀ ਮੇਰੇ ਤੋਂ ਹੋਣੀ ਆ। ਤੇ ਇਸ ਲਈ ਜੇ ਆਪਾਂ ਨੂੰ ਟਾਈਮ ਲੱਗਿਆ ਤਾਂ ਆਪਾਂ ਇਹ ਵਲੌਗ ਕੰਟੀਨਿਊ ਰੱਖਾਂਗੇ, ਨਹੀਂ ਆਪਾਂ ਇੰਨੇ ਕੁ ਦੀ ਹੀ ਐਡੀਟਿੰਗ ਕਰਕੇ ਵੀ, ਮਤਲਬ ਐਡੀਟਿੰਗ ਨਹੀਂ ਮੈਂ ਕਹਿ ਸਕਦੀ, ਕਿਉਂਕਿ ਇਹ ਵਲੌਗ ਮੇਰਾ ਇਕੱਠਾ ਚੱਲ ਰਿਹਾ, ਮਤਲਬ ਇਹਦੇ ਵਿੱਚ ਵੀਡੀਓ ਮੈਂ ਨਹੀਂ ਜੋੜਾਂਗੀ ਹੋਰ ਕੋਈ। ਤੇ ਜੇ ਮਤਲਬ ਹੋਰ ਵੀਡੀਓ ਬਣਾਈ ਫਿਰ ਤਾਂ ਜੋੜਾਂਗੀ ਹੀ ਜੋੜਾਂਗੀ, ਫਿਰ ਤਾਂ ਐਡੀਟਿੰਗ ਕਰਨੀ ਪਊਗੀ। ਤੇ ਜੇ ਮਤਲਬ ਉੱਥੇ ਜਾ ਕੇ ਟਾਈਮ ਨਾ ਲੱਗਿਆ, ਫਿਰ ਐਡੀਟਿੰਗ ਕਰਨ ਦੀ ਲੋੜ ਨਹੀਂ ਹੈਗੀ, ਫਿਰ ਆਪਾਂ ਸਿੱਧਾ ਐਵੇਂ ਐਵੇਂ ਪਾ ਦਾਂਗੇ ਵੀਡੀਓ। ਤੇ ਬਾਕੀ ਦੋਸਤੋ, ਹੁਣ ਮੈਂ ਕਰਦੀ ਹਾਂ ਥੋੜਾ ਮੋਟਾ ਕੰਮ, ਤੇ ਮੈਨੂੰ ਕਰਨ ਦਿਓ ਕੰਮ, ਤੇ ਤੁਸੀਂ ਮੇਰੀ ਵੀਡੀਓ ਜ਼ਰੂਰ ਪੂਰੀ ਦੇਖਿਆ ਕਰੋ ਹਨਾ, ਤੇ ਮੈਨੂੰ ਸਪੋਰਟ ਕਰਿਆ ਕਰੋ, ਤੇ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ ਹਨਾ। ਤੇ ਇੰਸਟਾਗ੍ਰਾਮ ਉੱਪਰ ਤੁਸੀਂ ਬਹੁਤ ਸਪੋਰਟ ਕਰਦੇ ਹੋ ਹਨਾ, ਤੇ ਉੱਥੇ ਮੈਂ ਤੁਹਾਨੂੰ ਕਹਿ ਨਹੀਂ ਸਕਦੀ ਵੀ ਤੁਸੀਂ ਮੈਨੂੰ ਸਪੋਰਟ ਨਹੀਂ ਕਰਦੇ ਹੈਗੇ। ਉੱਥੇ ਇੰਸਟਾਗ੍ਰਾਮ ਤੇ ਤੁਸੀਂ ਮੈਨੂੰ ਬਹੁਤ ਸਪੋਰਟ ਕਰਦੇ ਹੋ ਹਨਾ। ਤੇ ਆਪਣਾ ਫੇਸਬੁੱਕ ਉੱਪਰ ਵੀ ਪੇਜ ਬਣਿਆ ਹੋਇਆ, ਫੇਸਬੁੱਕ ਉੱਪਰ ਵੀ ਤੁਸੀਂ ਸਪੋਰਟ ਕਰ ਰਹੇ ਹੋ ਮੈਨੂੰ। ਤੇ ਪਰ ਮਤਲਬ ਆਪਾਂ ਇੰਨੀ ਵੀ ਨਹੀਂ ਕਹਿ ਸਕਦੇ ਤੇ ਜ਼ਿਆਦਾ ਘੱਟ ਵੀ ਨਹੀਂ ਕਹਿ ਸਕਦੇ। ਤੇ ਬਾਕੀ ਤੁਸੀਂ ਵਾਹਿਗੁਰੂ ਦੀ ਕਿਰਪਾ ਨਾਲ ਇੱਧਰ ਵੀ ਸਪੋਰਟ ਕਰੋ ਹਨਾ ਮੈਨੂੰ YouTube ਉੱਪਰ, ਤੇ ਆਪਣੇ ਸਬਸਕ੍ਰਾਈਬਰ ਪੂਰੇ ਕਰਵਾਓ ਮੇਰੇ। ਆਸ ਕਰਦੇ ਹਾਂ ਤੁਸੀਂ 1000 ਕੁ ਸਬਸਕ੍ਰਾਈਬਰ ਮੇਰੇ ਕਰਵਾਓਗੇ ਹਨਾ। ਤੇ ਆਡੀਅੰਸ ਤੇ ਮੈਨੂੰ ਮਾਣ ਆ, ਆਪਣੀ ਆਡੀਅੰਸ ਤੇ ਮੈਨੂੰ ਮਾਣ ਆ ਵੀ ਹਾਂ। ਬਾਕੀ ਆਪਾਂ ਜੋ ਵੀ ਆਪਣੇ ਨਾਲ ਇੰਸਟਾਗ੍ਰਾਮ ਤੇ ਹਨਾ ਸਾਰੇ ਪਰਸਨ ਜੁੜੇ ਹੋਏ ਨੇ, ਕੋਸ਼ਿਸ਼ ਕਰਿਓ ਵੀ ਉਹ ਪਰਸਨ ਮੈਨੂੰ YouTube ਉੱਪਰ ਵੀ ਸਬਸਕ੍ਰਾਈਬ ਕਰਨ ਹਨਾ। ਤੇ ਬਾਕੀ ਤੁਸੀਂ ਮੈਨੂੰ ਮੇਰੀ ਗਲਤੀ ਜ਼ਰੂਰ ਦੱਸਿਆ ਕਰੋ ਯਾਰ, ਤੁਸੀਂ ਗਲਤੀ ਨਹੀਂ ਮੇਰੀ ਦੱਸਦੇ ਹੈਗੇ ਤੁਸੀਂ ਹਨਾ ਮੈਨੂੰ ਵੀ ਤੁਹਾਡੇ 'ਚ ਕੀ ਗਲਤੀ ਆ ਕੀ ਨਹੀਂ ਹੈਗੀ। ਤੇ ਯਾਰ ਹੋਊਗੀ ਹਨਾ, ਓਬਵੀਅਸਲੀ ਹੋਊਗੀ ਹਨਾ ਮੇਰੇ 'ਚ ਕੋਈ ਨਾ ਕੋਈ ਗਲਤੀ, ਕਿਉਂਕਿ ਮੈਂ ਕਦੇ ਵੀ ਵਲੌਗ ਵਗੈਰਾ ਨਹੀਂ ਬਣਾਇਆ ਹੈਗਾ ਹਨਾ। ਮੈਂ ਹੁਣ ਜੇ ਸਟਾਰਟਿੰਗ ਕਰਨ ਲੱਗੀ ਆ, ਇਹ ਜਾਂ ਇੱਕ ਸਾਲ ਪਹਿਲਾਂ ਕੀਤੀ ਸੀ ਸਟਾਰਟਿੰਗ, ਉਹਦਾ ਵਲੌਗ ਹੁਣ ਪਾਇਆ ਸੀ, ਤੇ ਹੁਣ ਦੁਬਾਰਾ ਫੇਰ ਸਟਾਰਟਿੰਗ ਕੀਤੀ ਆ, ਤੇ ਮੈਨੂੰ ਨਹੀਂ ਲੱਗਦਾ ਹੈਗਾ ਵੀ ਮੈਂ ਪਰਫੈਕਟ ਹੋਵਾਂਗੀ। ਤੇ ਬਾਕੀ ਤੁਸੀਂ ਦੱਸ ਸਕਦੇ ਹੋ, ਵੱਧ ਤੋਂ ਵੱਧ ਕਮੈਂਟ ਕਰਿਆ ਕਰੋ ਯਾਰ, ਵੱਧ ਤੋਂ ਵੱਧ ਲਾਈਕ ਕਰਿਆ ਕਰੋ ਤੇ ਸ਼ੇਅਰ ਕਰਿਆ ਕਰੋ, ਤਾਂ ਜੋ ਮੈਨੂੰ ਪਤਾ ਲੱਗ ਸਕੇ। ਕਿਉਂਕਿ ਯਾਰ ਪਤਾ ਕੀ ਹੈ, ਜੇ ਤੁਸੀਂ ਮੈਨੂੰ ਸਪੋਰਟ ਕਰੋਗੇ ਨਾ, ਮੇਰਾ ਮਨ ਕਰੂਗਾ ਅੰਦਰੋਂ ਵੀ ਨਹੀਂ ਯਾਰ ਮੈਨੂੰ ਮੇਰੀ ਆਡੀਅੰਸ ਸਪੋਰਟ ਕਰ ਰਹੀ ਹੈ, ਤਾਂ ਮੈਂ ਉਹਨਾਂ ਵਾਸਤੇ ਹਰ ਰੋਜ਼ ਹਰ ਰੋਜ਼ ਵਲੌਗ ਲੈ ਕੇ ਆਵਾਂ। ਤੇ ਜੇ ਤੁਸੀਂ ਨਹੀਂ ਸਪੋਰਟ ਕਰੋਗੇ ਯਾਰ, ਫਿਰ ਤੁਹਾਡੇ ਨਾਲ ਮੇਰੀ ਨਾਰਾਜ਼ਗੀ ਹੋ ਜਾਣੀ ਹੈ, ਸੱਚੀ ਕਹਿ ਰਹੀ ਹਾਂ ਮੈਂ।
ਤੇ ਬਾਕੀ ਆਪਣਾ ਬਲੌਗ ਜ਼ਰੂਰ ਦੇਖਿਆ ਕਰੋ। ਬਾਕੀ ਹੁਣ ਦੇ ਲਈ ਦਿਓ ਮੈਨੂੰ ਇਜਾਜ਼ਤ ਜਾਣ ਦੀ, ਤੇ ਮਤਲਬ ਹੈਗੀ ਨਾ ਉਰੀ ਆਂ ਮੈਂ ਬਲੌਗ ਤੋਂ ਜਾਣ ਦੀ, ਤੇ ਠੀਕ ਹੈ ਨਾ। ਤੇ ਬਾਕੀ ਫਿਰ ਜਦੋਂ ਵੀ ਆਪਾਂ ਸ਼ੂਟ ਤੇ ਜਾਵਾਂਗੇ ਅੱਜ, ਤੇ ਤੁਹਾਨੂੰ ਕੋਸ਼ਿਸ਼ ਕਰਾਂਗੀ ਤੇ ਤੁਹਾਨੂੰ ਸ਼ੂਟ ਦਾ ਮਾੜੀ ਜਿਹੀ ਝਲਕ ਦਿਖਾ ਸਕਾਂ ਮੈਂ ਜ਼ਰੂਰ। ਕੋਸ਼ਿਸ਼, ਕੋਸ਼ਿਸ਼ ਨਹੀਂ, ਤੁਹਾਨੂੰ ਮਾੜੀ ਜਿਹੀ ਝਲਕ ਤਾਂ ਜ਼ਰੂਰ ਦੀ ਜ਼ਰੂਰ ਦਿਖਾਊਂਗੀ, ਦਿਖਾਊਂਗੀ। ਤੇ ਬਾਕੀ ਹੁਣ ਮੈਨੂੰ ਦਿਓ ਇਜਾਜ਼ਤ, ਠੀਕ ਹੈ। ਬਾਕੀ ਸਪੋਰਟ ਕਰਿਆ ਕਰੋ, ਬਾਰ-ਬਾਰ ਕਹਿ ਰਹੀ ਹਾਂ, ਠੀਕ ਹੈ। ਬਾਕੀ ਹੁਣ ਲਈ ਬਾਏ ਬਾਏ, ਦੁਬਾਰਾ ਮਿਲਦੇ ਹਾਂ, ਠੀਕ ਹੈ। ਲਓ ਜੀ YouTube family, ਆਪਾਂ ਦੁਬਾਰੇ ਫੇਰ ਹੋ ਗਏ ਤੁਹਾਡੇ ਮੂਹਰੇ ਹਾਜ਼ਰ, ਕਿਉਂਕਿ ਆਂਟੀ ਆ ਚੁੱਕੇ ਨੇ ਹਨਾ ਝਾੜੂ ਪੋਚਾ ਕਰਨ। ਤੇ ਆਂਟੀ ਦੇਖ ਲਓ ਮੇਰੇ ਵਾਸਤੇ ਚਾਹ ਲੈ ਕੇ ਆਏ ਨੇ, ਤੇ ਅੱਜ ਪੀ ਲਓ। ਤੇ ਆਂਟੀ ਮੈਨੂੰ ਕਹਿੰਦੇ, ਪਹਿਲਾਂ ਆਂਟੀ ਦੀ ਕਾਲ ਆਈ, ਆਂਟੀ ਕਹਿੰਦੀ, "ਅਮਨ ਆ ਗਈ ਤੂੰ?" ਮੈਂ ਕਿਹਾ, "ਹਾਂਜੀ ਆ ਗਈ ਮੈਂ।" ਕਹਿੰਦੀ, "ਜੋਤੀ ਵੀ ਆ ਗਈ?" ਮੈਂ ਕਿਹਾ, "ਜੋਤੀ ਆਈ ਨਹੀਂ ਹੈਗੀ ਆਂਟੀ।" ਹੈ ਆਂਟੀ? ਖਬਰਾਂ ਜਦੋਂ ਖਰਾਬ ਹੋ ਜਾਣਗੇ ਫਿਰ। ਅਮਨ ਬਾਹਰ ਛੱਡਿਆ। ਲਓ ਜੀ, ਆਂਟੀ ਕਹਿ ਰਹੀ ਸੀ ਮੈਨੂੰ, ਕਹਿੰਦੀ ਚਾਹ ਨਾਲ ਬਿਸਕੁਟ ਲਿਆ ਤੂੰ ਤੇ ਮੈਂ ਤੈਨੂੰ ਪੈਸੇ ਦੇ ਦਿੰਦੀ ਹਾਂ। ਮੈਂ ਕਿਹਾ ਨਹੀਂ ਨਹੀਂ ਆਂਟੀ, ਕੱਲੀ ਇਹ ਚਾਹ ਪੀ ਲੂੰ ਮੈਂ। ਹੈ ਆਂਟੀ? ਕਿਵੇਂ? ਪੁਲਿਸ ਵਾਲੇ ਫਿਰਦੇ ਨੇ? ਕਿਉਂ?
ਪਤਾ ਨਹੀਂ, ਕਿਸੇ ਨੇ ਮੁੰਡਾ ਹੋਣਾ ਕਿਸੇ ਨੂੰ।
ਪਤਾ ਨਹੀਂ ਭਾਈ। ਆਂਟੀ ਮੈਨੂੰ ਦੱਸ ਰਹੇ ਨੇ ਆ ਕੇ, ਕਹਿੰਦੇ ਵੀ ਬਾਹਰ ਹੀ ਪੁਲਿਸ ਵਾਲੇ ਫਿਰਦੇ ਨੇ। ਮੈਂ ਕਿਹਾ ਪਤਾ ਨਹੀਂ ਆਂਟੀ ਕਾਹਤੋਂ ਫਿਰਦੇ ਨੇ। ਤੇ ਚਲੋ ਆਪਾਂ ਨੂੰ ਤਾਂ ਕੀ ਬਾਹਰਲੀ ਗੱਲ ਦਾ, ਆਪਾਂ ਨੂੰ ਤਾਂ ਕੀ ਪਤਾ ਕਰਕੇ ਲੈਣਾ ਹਨਾ, ਕਿਸੇ ਦੀ ਗੱਲ ਕਿਸੇ ਦੀ ਬਾਤ, ਆਪਾਂ ਬਾਹਲਾ ਇੰਟਰਸਟ ਨਹੀਂ ਲੈਂਦੇ ਹੁੰਦੇ। ਤੇ ਅੱਜ ਦੋਸਤੋ ਚਾਹ ਪੀ ਲਓ, ਤੇ ਠੰਡ ਵੀ ਬਹੁਤ ਆ ਹਨਾ, ਠੰਡ ਦੇ ਵਿੱਚ ਤਾਂ ਚਾਹ ਹੀ ਸਾਥ ਦਿੰਦੀ ਆ, ਹੋਰ ਕੋਈ ਨਹੀਂ ਸਾਥ ਦਿੰਦਾ ਹੈਗਾ। ਤੇ ਚਲੋ ਜੀ ਹੁਣ ਮੈਂ ਚਾਹ ਪੀ ਲਾਂ, ਤੇ ਤੁਹਾਨੂੰ ਚਾਹ ਦਿਖਾਉਣੀ ਸੀ, ਆਂਟੀ ਆ ਚੁੱਕੀ ਹੈ। ਤੇ ਬਾਕੀ ਫਿਰ ਹੁਣ ਅਗਲੇ ਜਦੋਂ ਆਪਾਂ ਸ਼ੂਟ ਤੇ ਜਾਵਾਂਗੇ ਨਾ, ਤੁਹਾਨੂੰ ਉਦੋਂ ਸਾਰਾ ਸ਼ੂਟਿੰਗ ਦਾ ਦਿਖਾਊਂ ਵੀ ਕੀ ਕੀ ਕੁਛ ਹੁੰਦਾ ਗਾ, ਕਿਵੇਂ ਆਪਾਂ ਸ਼ੂਟ ਕਰਦੇ, ਕਿਵੇਂ ਨਹੀਂ ਕਰਦੇ ਹੈਗੇ, ਕਿਵੇਂ ਆਪਣੀ ਸੈਟਿੰਗ ਹੁੰਦੀ ਹੈ ਸਾਰੀ। ਤੇ ਹੁਣ ਲਈ ਮੈਨੂੰ ਦਿਓ ਇਜਾਜ਼ਤ ਜਾਣ ਵਾਸਤੇ, ਬਾਏ ਬਾਏ। ਪੁਲ ਵਗੈਰਾ, ਠੀਕ ਹੈ ਨਾ? ਤੇ ਇਹ ਆਪਣਾ ਸੁਨਾਮ ਦਾ ਏਰੀਆ ਚੱਲ ਰਿਹਾ ਹਜੇ। ਤੇ ਆਹ ਦੇਖੋ ਜੀ, ਮੈਂ ਬੱਸ ਦੇ ਵਿੱਚ ਬੈਠੀ ਹਾਂ, ਆਹ ਬੈਠੀਆਂ ਨੇ ਆਪਣੀਆਂ ਸਵਾਰੀਆਂ, ਠੀਕ ਹੈ। ਬਾਕੀ ਦੀ ਝਲਕ ਜੀ ਤੁਹਾਨੂੰ ਬਾਅਦ ਚੋਂ ਦਿਖਾਵਾਂਗੇ ਜਦੋਂ ਆਪਾਂ ਸ਼ੂਟ ਤੇ ਪਹੁੰਚ ਚੁੱਕੇ, ਠੀਕ ਹੈ ਨਾ। ਬਾਕੀ ਹੁਣ ਲਈ ਮੈਨੂੰ ਦਿਓ ਇਜਾਜ਼ਤ, ਬਾਏ ਬਾਏ।
ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਸ਼ਾਜਲੇ, ਤੇ ਸ਼ਾਜਲੇ ਤੋਂ ਆਪਾਂ ਨੂੰ ਲੈ ਜਾਣਗੇ ਜੀਜੂ, ਤੇ ਦੀਦੀ ਨੂੰ ਮੈਂ ਕਾਲ ਕਰਤੀ, ਤੇ ਫਿਰ ਹੁਣ ਦੀਦੀ ਜੀਜੂ ਨੂੰ ਭੇਜ ਦੇਣਗੇ ਤੇ ਜੀਜੂ ਆ ਕੇ ਮੈਨੂੰ ਲੈ ਜਾਣਗੇ। ਫਿਰ ਆਪਾਂ ਪਹੁੰਚ ਜਾਵਾਂਗੇ ਭੈਣੀ, ਫਿਰ ਭੈਣੀ ਦੀ ਤੁਹਾਨੂੰ ਲੋਕੇਸ਼ਨ ਦਿਖਾਉਂਦੇ ਆ। ਤੇ ਬਾਕੀ ਹੁਣ ਮੈਂ ਸ਼ੂਟ ਤੇ ਪਹੁੰਚਣ ਵਾਲੀ ਆ, ਠੀਕ ਹੈ। ਤੇ ਲਓ ਜੀ YouTube family, ਆਪਾਂ ਪਹੁੰਚ ਚੁੱਕੇ ਹਾਂ ਸ਼ੂਟ ਤੇ, ਤੇ ਮੇਰਾ ਇੱਕ ਸ਼ੂਟ ਮਤਲਬ ਇੱਕ ਸੀਨ ਹੋ ਚੁੱਕਿਆ, ਤੇ ਆ ਸੀ ਆਪਣੀ ਇੱਧਰ ਸ਼ੂਟ ਚੱਲ ਰਿਹਾ, ਠੀਕ ਹੈ। ਤੇ ਬਾਕੀ ਬਾਕੀ ਅੱਗੇ ਅੱਗੇ ਜੋ ਵੀ ਸ਼ੂਟ ਹੋਊਗਾ ਹਨਾ, ਤੁਹਾਨੂੰ ਦਿਖਾਉਂਦੇ ਰਹਾਂਗੇ ਥੋੜੀ ਥੋੜੀ ਝਲਕ।
ਬਸ ਇੱਧਰ ਨੂੰ ਧਿਆਨ ਰੱਖਣਾ।
ਲਓ ਜੀ, ਆਹ YouTube family,
ਇਹਦੇ ਲੈ ਕੇ ਇਹ ਕੁੜੀ ਦਾ ਵੀ ਸਰਿਆ ਹੀ ਪਿਆ ਹਨਾ, ਵੀ ਸਾਰਾ ਦਿਨ ਅੱਗ ਸਵਾਹ ਕੰਮ ਤੇ ਲੱਗੀ ਰਹਿੰਦੀ, ਨਾ ਇਹਦਾ ਬਾਪ ਕਹਿੰਦਾ ਵੀ ਕੋਈ ਫਲ ਫਰੂਟ ਖਾ ਲਾ ਭਾਈ ਜਾਂ ਕੋਈ ਦੁੱਧ ਘਿਓ ਖਾ ਲੈ।
ਇੱਧਰ ਆਪਣੇ ਕੈਮਰਾਮੈਨ ਖੜੇ ਨੇ, ਪਿੱਛੇ ਦੀਦੀ ਖੜੇ ਨੇ, ਤੇ ਉੱਧਰ ਆਪਣੇ
ਅੱਛਾ, ਬਸ ਆਏ।
ਹਾਂ, ਕਦੇ ਬਾਹਲੀ ਚਮੜਾ ਰੱਖੀ ਹੈ ਬਸ।
ਆਰਟਿਸਟ ਖੜੇ ਨੇ, ਤੇ ਇੱਧਰ ਵੀ ਆਰਟਿਸਟ ਨੇ।
ਇੱਕ ਮਿੰਟ, ਮੈਂ ਪਹਿਲਾਂ ਕੁਝ ਬੋਲ ਕੇ ਸੁਣਾ ਦਿੰਦੀ ਵੀ ਲੈ ਇਹਦਾ ਵੀ ਤਾਂ ਸਰੀ ਪਿਆ ਗਾ, ਹਨਾ? ਲੈ ਇਹਦਾ ਵੀ ਸਰੀ ਪਿਆ ਗਾ, ਨਾ ਇਹਦਾ ਪਿਓ ਰੋਕਦਾ ਹੈ।
ਕੁੜੀ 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 ਜਾਂ ਕੁੜੀ ਦਾ ਸਰੀ ਪਿਆ।
ਹਾਂ, ਵੀ ਲੈ ਅਮਨ ਦਾ ਵੀ ਸਰੀ ਪਿਆ ਆਈ ਲੈ।
ਬਸ ਐਂ ਕਰ।
ਕਰਦਾ ਹੀ ਸਰ।
ਹਾਂ,
ਐਕਸ਼ਨ।
ਲੈ ਇਹ ਅਮਨ ਦਾ ਵੀ ਸਰੀ ਹੀ ਪਿਆ ਗਾ, ਨਾ ਇਹਦਾ ਪਿਓ ਰੋਕਦਾ ਹੈ।
ਦੇਖੋ ਜੀ ਆਂਟੀ ਜੀ ਦੇ ਸੀਨ ਹੁਣ।
ਕਦੇ ਮੈਗੀ ਖਾ ਲਈ, ਕਦੇ ਬਰਗਰ ਮੰਗਾ ਕੇ ਖਾ ਲਿਆ, ਆਹੀ ਚੀਜ਼ਾਂ ਖਾਈ ਜਾਂਦੀਆਂ, ਨਾ ਕਦੇ ਚੱਜ ਨਾਲ ਰੋਟੀ ਖਾਧੀ ਆ, ਨਾ ਕਦੇ ਦੁੱਧ ਪੀਤਾ, ਨਾ ਕਦੇ ਘਿਓ ਖਾਧਾ, ਬਸ।
ਪਰਸੋਂ ਖਾਂਦੀ ਰਹਿੰਦੀ ਆ, ਨਾ ਇਹਦਾ ਬਾਪ ਟੋਕਦਾ, ਕਦੇ ਬਾਹਲੀ ਚਮੜਾ ਰੱਖੀ ਹੈ ਬਸ ਉੱਥੇ।
ਬਾਹਲੀ ਚਮੜਾ।
ਹਾਂ।
ਠੀਕ ਹੈ।
ਰੈਡੀ, ਐਕਸ਼ਨ।
ਲੈ, ਇਹਦਾ ਵੀ ਸਰੀ ਹੀ ਪਿਆ ਕੁੜੀ ਜੀ ਦਾ, ਇਹਦੇ ਪਿਓ ਨੇ ਬਹੁਤ ਚਮਲਾ ਰੱਖੀ ਹੈਗੀ। ਆਈ ਨਹੀਂ ਹੈਗਾ ਵੀ ਕੋਈ ਚੱਜ ਦੀ ਚੀਜ਼ ਖਾ ਲਾ, ਕੋਈ ਫਲ ਫਰੂਟ ਖਾ ਲਾ, ਕੋਈ ਦੁੱਧ ਪੀ ਲਾ। ਕਦੇ ਮੈਗੀ ਖਾ ਲਈ, ਕਦੇ ਬਰਗਰ ਖਾ ਲਿਆ, ਇਹਦਾ ਵੀ ਸਰੇ ਹੀ ਪਿਆ ਗਾ। ਆਪਾਂ ਨੂੰ ਕੀ ਆ।
ਤਾਂ ਮੈਂ ਚੱਲ ਦੀ ਖੇਤ ਲੈਟਾ।
ਹਾਂ, ਚੱਲਣ ਲੱਗ ਰਹੀ ਹੈ, ਮੈਂ ਤਾਂ ਚਾਹ ਜੀ ਪੀਣ ਆਇਆ ਸੀ।
ਲਾਤਾ ਪਾਣੀ?
ਹਾਂ ਹਾਂ, ਚੱਲਣ ਲੱਗ ਰਹੀ ਆ।
ਅੱਛਾ ਭਾਬੀ।
ਹਾਂ।
ਆਹ ਲੈ ਇੱਕ ਸਬਜ਼ੀ ਆ, ਇੱਕ ਆ ਬਰਗਰ ਜਿਹਾ ਲਿਆ ਸੀ ਮੈਂ।
ਅੱਛਾ।
ਅਮਨ ਘਰੇ ਆ?
ਹਾਂ, ਅਮਨ ਹੁਣ ਮੈਗੀ ਖਾ ਕੇ ਹਟੀ ਹੈ।
ਚੱਲ ਆ ਬਰਗਰ ਜਿਹਾ ਫੜਾ ਸੀ ਉਹਨੂੰ, ਇੱਕ ਗੱਗੀ ਦਾ ਹੈਗਾ, ਇੱਕ ਅਮਨ ਖਾ ਲੂਗੀ। ਆਹ, ਥੱਕ ਗਿਆ ਬਈ।
ਬਣ ਗਿਆ ਕੰਮ?
ਹਾਂ ਬਈ, ਕੰਮ ਬਣ ਗਿਆ।
ਅੱਛਾ।
ਤੁਸੀਂ ਇੱਧਰ ਨਾ।
ਤਾਂ ਭਾਬੀ, ਵਧੀਆ ਨੇ ਗਾਜਰਾਂ?
ਹਾਂ ਸੁੱਖੀ, ਬਹੁਤ ਵਧੀਆ ਨੇ ਗਾਜਰਾਂ ਤਾਂ।
ਸੁਨਾਮ ਦਾ ਉੱਥੇ 30 ਰੁਪਏ ਮਿਲ ਗਿਆ ਭਾਬੀ, ਆਪਣੇ ਉਰੇ 50 ਰੁਪਏ ਹੁੰਦੇ ਨੇ।
ਫੇਰ ਤਾਂ ਵਧੀਆ ਮਿਲ ਗਈਆਂ ਗਾਜਰਾਂ, ਸੋਹਣੀਆਂ ਨੇ।
ਹਾਂ, ਚੱਲ ਮੈਂ ਲੈ ਚੱਲਦਾ ਕਿਲੋ ਗਾਜਰਾਂ।
ਹਾਂ।
ਸਬਜ਼ੀ ਵਧੀਆ ਬਣ ਜੂਗੀ।
ਇਹ ਸੁੱਖੀ, ਮੈਂ ਤੈਨੂੰ ਇੱਕ ਗੱਲ ਕਹਿੰਦੀ ਸੀ।
ਹਾਂ ਭਾਬੀ।
ਤੂੰ ਕੁੜੀ ਨੂੰ ਇੰਨਾ ਨਾ ਚਮਲਾਇਆ ਕਰ, ਕਦੇ ਬਰਗਰ ਲਿਆ ਤੇ ਕਦੇ ਮੈਗੀ ਖਾ ਲਈ, ਕਦੇ ਕੁਛ ਕਦੇ ਕੁਛ। ਬਗਾਨੇ ਘਰੇ ਜਾਣਾ ਉਹਨੇ ਕੱਲ੍ਹ ਨੂੰ ਵਿਆਹ ਕਰਕੇ, ਉੱਥੇ ਦੱਸ ਉਹਨੂੰ ਕੌਣ ਖਵਾਇਆ ਕਰੂਗਾ?
ਭਾਬੀ, ਕੱਲੇ ਕੱਲੇ।
ਐਕਸ਼ਨ।
ਤਾਈ, ਅੱਜ ਗਾਜਰਾਂ ਬਣਾਉਂਗੇ?
ਹਾਂ ਪੁੱਤ, ਅੱਜ ਗਾਜਰਾਂ ਬਣਾਵਾਂਗੇ।
ਚੱਲ ਵਧੀਆ, ਸਾਗ ਤੋਂ ਖਹਿੜਾ ਛੁੱਟੂਗਾ, ਇੰਨੇ ਦਿਨ ਹੋ ਗਏ ਸਾਗ ਬਣਾਉਂਦਿਆਂ ਨੂੰ।
ਅੱਛਾ ਜੀ।
ਹੋਰ ਤਾਈ? ਤਾਈ, ਤੇਰੇ ਨਾਲ ਇੱਕ ਗੱਲ ਕਰਨੀ ਸੀ।
ਹਾਂ, ਕਰ ਗੱਲ।
ਤਾਈ, ਗੱਗੀ ਵੀਰਾ ਨਾ ਕੱਲ ਸੁਨਾਮ ਫਿਰਦਾ ਸੀ।
ਅੱਛਾ।
ਪਰ ਜਿੰਨਾ ਮੁੰਡੇ ਨਾਲ ਉਹ ਰਹਿੰਦਾ ਗਾ, ਉਹ ਮੁੰਡੇ ਵਧੀਆ ਨਹੀਂ ਹੈਗੇ।
ਕਿਉਂ, ਤੈਨੂੰ ਕੀ ਪਤਾ ਉਹ ਵਧੀਆ ਨੇ ਘਟੀਆ ਨੇ ਹੈ? ਤੂੰ ਕਿਵੇਂ ਜਾਣਦੀ ਹੈ?
ਜਿਹੜੀ ਕੁੜੀ ਨਾ ਮੇਰੇ ਨਾਲ ਪੜ੍ਹਦੀ ਆ, ਉਹਨਾਂ ਦੇ ਕੋਲੇ ਉਹਨਾਂ ਦਾ ਘਰ ਆ, ਉਹ ਜਿਹੜੇ ਮੁੰਡੇ ਨਾਲ ਉਹ ਰਹਿੰਦਾ ਗਾ, ਉਹ ਦੱਸਦੀ ਸੀ, ਕਹਿੰਦੀ ਵੀ ਉਹ ਤਾਂ ਨਸ਼ੇ ਬਹੁਤ ਕਰਦੇ ਨੇ।
ਸੁੱਖੀ ਭਾਈ, ਵਧਾਈਆਂ ਤੈਨੂੰ।
ਤੈਨੂੰ ਸਵਾ ਵਧਾਈਆਂ ਭਾਬੀ।
ਹੋਰ ਬਹੁਤ ਸੋਹਣੀ ਗੱਲ ਹੋਈ ਭਾਈ।
ਹੋਰ ਮੇਰੀ ਧੀ ਨੇ ਮਾਂ ਦਾ ਸਿਰ ਉੱਚਾ ਕਰਤਾ
ਵਧਾਈਆਂ ਮੇਰੇ ਪੁੱਤ।
Thank you.
ਅੱਜ।
ਹੋਰ ਇਹਨੇ ਤਾਂ ਆਪਣੇ ਸਾਰੇ ਪਰਿਵਾਰ ਦਾ ਹੀ ਨਾਮ ਰੋਸ਼ਨ ਕਰਤਾ।
ਹੋਰ ਹੋਰ ਹੋਰ।
ਮੇਰੀ ਧੀ ਬਾਹਲੀ ਸਿਆਣੀ ਆ।
ਸਾਰੇ ਲਾਣੇ ਦਾ ਨਾਂ ਉੱਚਾ ਕਰਤਾ ਆਪਣਾ ਮਲਾਈ ਖਾਣੇ ਦਾ।
ਹੋਰ ਤਾਂ ਭਾਈ ਬਹੁਤ ਸਿਆਣੀ ਨਿਕਲੀ ਕੁੜੀ।
ਹਾਂ।
ਹੋਰ ਜੀ, ਐਂ ਕਹਿੰਦੀ ਸੀ ਮੈਂ ਤੁਹਾਨੂੰ, ਮੂੰਹ ਮਿੱਠਾ ਕਰਾਓ ਜੀ, ਡੱਬਾ ਲਿਆਓ ਤੁਸੀਂ।
ਹਾਂ ਹਾਂ, ਮੇਰੇ ਪੁੱਤ ਦਾ ਕਰਾਉਂ ਮੂੰਹ ਮਿੱਠਾ।
ਹਾਂਜੀ ਤਾਇਆ ਜੀ।
ਐਂ ਕਰ, ਪੈਸੇ ਲਿਆ ਚੱਕ ਕੇ ਤੂੰ।
ਹਾਂਜੀ, ਮੈਂ ਲਿਆਉਂਦੀ।
ਹਾਂਜੀ ਤਾਇਆ ਜੀ, ਡੱਬਾ ਲਿਆਓ ਤੇ ਮੇਰੀਆਂ ਸਹੇਲੀਆਂ ਵੀ ਆਉਣ ਵਾਲੀਆਂ ਨੇ।
ਕੋਈ ਨਾ ਪੁੱਤ, ਮਾਰ ਲਾ ਫੋਨ, ਫੋਨ ਆ ਜਾਣਗੇ। ਤੇ ਉਹ ਕਿੱਦੇ ਆਪਣਾ ਆਫਰ ਉੱਪਰ ਲੈਟਰ?
ਠੀਕ ਹੈ ਤਾਇਆ। ਆਪਣਾ ਤਾਇਆ ਜੀ ਮੰਡੇ ਨੂੰ ਜਾਣਾ ਆਪਾਂ ਨੇ ਚੰਡੀਗੜ੍ਹ।
ਅੱਛਾ, ਚੱਲ ਕੋਈ ਨਾ, ਪੱਕ ਚੱਲਾਂਗੇ।
ਹਾਂਜੀ।
ਚੱਲ ਰੱਬ ਨੇ ਵਧੀਆ ਸੁਣ ਲਈ ਹੈ ਆਪਣੀ।
ਹਾਂਜੀ ਹਾਂਜੀ।
ਹੁਣ
ਆ ਜਾ ਕਰਦੀ।
ਹੁਣ
ਯਾਰ ਤੂੰ ਯਾਰ।
ਕੀ ਹੋ ਗਿਆ? ਆ ਜਾ।
ਅਮਨ, ਉਹ ਆ ਗਏ ਤੇਰੇ ਡੈਡੀ ਹੁਣ। ਸੁੱਖੀ ਭਾਈ, ਵਧਾਈਆਂ ਤੈਨੂੰ।
ਤੈਨੂੰ ਸਵਾ ਵਧਾਈਆਂ ਭਾਬੀ, ਮੇਰਾ ਤਾਂ
ਹਾਂ, ਹੋਰ
ਹੋਰ ਮੇਰਾ ਪੁੱਤ,
ਮਾਂ ਦਾ ਸਿਰ ਉੱਚਾ ਕਰਤਾ ਮੇਰੀ ਧੀ ਨੇ।
ਆਪਣੀ ਧੀ ਤਾਂ ਬਾਹਲੀ ਸਿਆਣੀ ਭਾਈ, ਇਹਨੇ ਸਾਰੇ
ਵਧਾਈਆਂ।
Thank you ਤਾਇਆ ਜੀ।
ਪਰਿਵਾਰ ਦਾ ਹੀ ਨਾਮ ਰੋਸ਼ਨ ਕਰਤਾ।
ਹੋਰ ਹੋਰ, ਆਪਣੇ ਸਾਰੇ ਲਾਣੇ ਦਾ ਨਾਂ ਉੱਚਾ ਕਰਤਾ, ਮਲਾਈ ਖਾਣੇ ਤੇ ਵੱਜਣ ਲਾਤੇ ਵੀ ਇਹਨਾਂ ਦੀ ਕੁੜੀ।
ਹਾਂ, ਹੋਰ ਹੋਰ।
ਗੁੱਡ ਮਾਰਨਿੰਗ ਮੇਰੀ YouTube family, hop ਕਰਦੀ ਹਾਂ ਸਾਰੇ ਜਣੇ ਵਧੀਆ ਹੋਵੋਗੇ। ਤੇ ਹੁਣੇ ਹੁਣੇ ਤੁਸੀਂ ਮੇਰਾ ਮਤਲਬ ਜਿਹੜਾ ਸ਼ੂਟ ਦੇ ਬਲੌਗ ਸੀ ਹਨਾ, ਸ਼ੂਟ ਦਾ ਬਲੌਗ ਸੀ, ਉਹ ਹੁਣੇ ਹੁਣੇ ਤੁਸੀਂ ਦੇਖ ਕੇ ਹਟੇ ਹੋਵੋਗੇ ਹਨਾ। ਆਸ ਕਰਦੀ ਹਾਂ ਵੀ ਤੁਸੀਂ ਨੇ ਸਕਿਪ ਨਹੀਂ ਕਰਕੇ ਦੇਖੀ ਹੋਊਗੀ ਵੀਡੀਓ, ਪੂਰੀ ਵੀਡੀਓ ਦੇਖੀ ਹੋਊਗੀ। ਤੇ ਆਪਣੇ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਸ਼ੇਅਰ ਕਰ ਦਿਓ, ਸਭ ਤੋਂ ਵੱਡੀ ਗੱਲ। ਤੇ ਵੀ, ਮਤਲਬ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਸਬਸਕ੍ਰਾਈਬ ਦੇ ਨਾਲ ਨਾਲ ਘੰਟੀ ਦਾ ਬਟਨ ਵੀ ਨੱਪ ਲਿਓ ਤਾਂ ਜੋ ਮੇਰੀ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਤੇ ਬਾਕੀ ਤੁਸੀਂ ਲਾਈਕ ਕਮੈਂਟ ਹੈ ਨਾ, ਤੇ ਆਪਣਾ ਵੱਧ ਤੋਂ ਵੱਧ ਮਤਲਬ ਮੈਨੂੰ ਸਲਾਹ ਦਿਆ ਕਰੋ ਤੁਸੀਂ।
ਤੇ ਵੀ ਕਿਵੇਂ ਦੀ ਵੀਡੀਓ ਲੈ ਕੇ ਆਵਾਂ, ਕਿਵੇਂ ਦੀ ਨਹੀਂ ਵੀਡੀਓ ਲੈ ਕੇ ਆਵਾਂ, ਫਿਰ ਮੈਂ ਉਵੇਂ ਦੀ ਵੀਡੀਓ ਲੈ ਕੇ ਆਇਆ ਕਰੂੰਗੀ। ਤੇ ਬਾਕੀ ਵਾਰ-ਵਾਰ ਕਹਿ ਰਹੀ ਹਾਂ, ਤੇ ਵੀਡੀਓ ਨੂੰ ਸਕਿਪ ਨਾ ਕਰਿਆ ਕਰੋ, ਫੁੱਲ ਵੀਡੀਓ ਦੇਖਿਆ ਕਰੋ। ਤੇ ਬਾਕੀ ਆਪਣੇ ਅੱਗੇ ਤੋਂ ਅੱਗੇ ਹਨਾ, ਤੇ ਹਰ ਵਿਅਕਤੀ ਇਹੀ ਗੱਲ ਰੱਖਿਆ ਕਰੋ ਵੀ ਹਾਂ, ਆਪ ਤਾਂ ਵੀਡੀਓ ਦੇਖਣੀ ਦੇਖਣੀ ਆ, ਅੱਗੇ ਦੋ ਤਿੰਨ ਲੋਕਾਂ ਨੂੰ ਸ਼ੇਅਰ ਵੀ ਕਰ ਦਿਆ ਕਰੋ ਹਨਾ, ਚਾਹੇ ਆਪਣੇ ਰਿਸ਼ਤੇਦਾਰਾਂ ਨੂੰ, ਚਾਹੇ ਆਪਣੇ ਦੋਸਤ ਮਿੱਤਰ, ਕਿਸੇ ਨੂੰ ਵੀ ਹਨਾ। ਤੇ ਵੀ ਮਤਲਬ ਅੱਗੇ ਦੇ ਅੱਗੇ ਸ਼ੇਅਰ ਕਰ ਦਿਆ ਕਰੋ, ਤੇ ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ। ਤੇ ਬਾਕੀ ਹੋਰ ਮੈਂ ਕੁਝ ਨਹੀਂ ਕਹੂੰਗੀ, ਤੇ thank you ਤੇ ਬਾਏ ਬਾਏ।